ਹੁਣ ਪੜ੍ਹਨਾ ਪੈਣਾ।
ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਵੀਡੀਓ। ਇਸ ਵੀਡੀਓ ਵਿੱਚ ਤੁਸੀਂ ਇੱਕ ਨਿੱਕੀ ਜਿਹੀ ਬੱਚੀ ਨੂੰ ਉਂਗਲਾਂ ਨਾਲ ਗੱਲਾਂ ਕਰਦੇ ਹੋਏ ਵੇਖ ਸਕਦੇ ਹੋ। ਅਸਲ ਵਿੱਚ ਦੋਸਤੋ, ਇਸ ਬੱਚੀ ਦੇ ਸਕੂਲ ਵਿੱਚ ਪੇਪਰ ਚੱਲ ਰਹੇ ਨੇ ਤੇ ਇਹ ਬੱਚੀ ਵੇਖੋ ਕਿਵੇਂ ਸਕੂਲਾਂ ਵਿੱਚ ਪੜ੍ਹਨ ਵਾਲੇ ਬੱਚਿਆਂ ਨੂੰ ਇੱਕ ਸਲਾਹ ਦੇ ਰਹੀ ਹੈ। ਇਸ ਕੁੜੀ ਦੀਆਂ ਗੱਲਾਂ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਅੱਜ ਕੱਲ੍ਹ ਦੇ ਜਵਾਕ ਵੇਖੋ ਕਿੰਨੇ ਜ਼ਿਆਦਾ ਤੇਜ਼ ਹੋ ਚੁੱਕੇ ਨੇ। ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ ਤੇ ਵੀਡੀਓ ਜੇਕਰ ਚੰਗੀ ਲੱਗੇ ਤਾਂ ਇੱਕ ਲਾਈਕ ਜ਼ਰੂਰ ਕਰਿਓ ਜੀ।
ਹੁਣ ਪੜ੍ਹਨਾ ਪੈਣਾ। ਕੱਲ੍ਹ ਹੈਗਾ ਸੈਚਰਡੇ, ਫਿਰ ਹੈਗਾ ਸੰਡੇ, ਫਿਰ ਹੈਗਾ ਮੰਡੇ। ਮੰਡੇ ਨੂੰ ਮੇਰਾ ਫਾਈਨਲ ਪੇਪਰ ਹੈ ਮੈਥ ਦਾ, ਤੇ ਮੈਥ ਦੀ ਤਿਆਰੀ ਕਰ ਲਓ। ਹੁਣ ਪੜ੍ਹਨਾ ਜ਼ਿਆਦਾ ਮੈਂ ਨਾ, ਤੇ ਰੀਲਾਂ ਘੱਟ ਦੇਖਣੀਆਂ ਆਉਂਦੀਆਂ ਤੇ ਬਣਾਉਣੀਆਂ ਆਉਂਦੀਆਂ। ਮੈਂ ਕੰਮ ਕਰ।